Sukhdev Gogamedi ਕਤਲ ਮਾਮਲੇ ਦੇ ਵਿੱਚ ਅਜੇ ਤੱਕ ਕਿਸੇ ਮੁਲਜ਼ਮ ਦੀ ਨਹੀਂ ਹੋਈ ਗ੍ਰਿਫਤਾਰੀ। rajasthan ਪੁਲਿਸ ਨੇ SIT ਦਾ ਕੀਤਾ ਗਠਨ, ਦੋਵਾਂ ਸ਼ੂਟਰਾਂ ਤੇ ਰੱਖਿਆ 5-5 ਲੱਖ ਰੁਪਏ ਦਾ ਇਨਾਮ। ਗੋਗਾਮੇੜੀ ਕਤਲकांड ਦਾ ਸ਼ੂਟਰ ਨਿਤਿਨ ਹੈ ਫੌਜ ਦਾ ਜਵਾਨ, rajasthan ਦੇ ਅਲਵਰ ਦੇ ਵਿੱਚ ਡਿਊਟੀ ਤੇ ਸੀ ਤਾਇਨਾਤ। ਨਵੰਬਰ ਦੇ ਵਿੱਚ ਮਹੀਨੇ ਦੀ ਛੁੱਟੀ ਤੇ ਆਇਆ ਸੀ ਨਿਤਿਨ। ਸੁਖਦੇਵ ਕਤਲकांड ਦਾ ਬਠਿੰਡਾ ਜੇਲ੍ਹ ਕਨੈਕਸ਼ਨ ਆਇਆ ਸਾਹਮਣੇ। ਲਾਰੈਂਸ ਦੇ ਰਾਈਟ ਹੈਂਡ ਗੈਂਗਸਟਰ ਸੰਪਿਤ ਨਹਿਰਾ ਤੇ ਸਾਜ਼ਿਸ਼ ਰਚੇ ਜਾਣ ਦਾ ਸ਼ੱਕ। rajasthan ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਕਰ ਸਕਦੀ ਹੈ ਪੁੱਛਗਿੱਛ। ਕੱਲ੍ਹ rajput karni sena ਦੇ ਮੁਖੀ ਸੁਖਦੇਵ ਗੋਗਾਮੇੜੀ ਦਾ ਹੋਇਆ ਸੀ ਕਤਲ। ਜੈਪੁਰ ਦੇ ਵਿੱਚ ਘਰ ਦੇ ਵਿੱਚ ਵੜ ਕੇ ਦੋ ਸ਼ੂਟਰਾਂ ਨੇ ਮਾਰੀਆਂ ਸਨ ਤਾਬੜਤੋੜ ਗੋਲੀਆਂ। ਲਾਰੈਂਸ ਦੇ ਕਰੀਬੀ ਗੈਂਗਸਟਰ rohitgodara ਨੇ ਲਈ ਹੈ ਕਤਲ ਦੀ ਜ਼ਿੰਮੇਵਾਰੀ। ਗੋਗਾਮੇੜੀ ਦੇ ਮਰਡਰ ਤੇ ਪੂਰੇ rajasthan ਦੇ ਵਿੱਚ ਬਵਾਲ। ਪੁਲਿਸ ਦੇ ਖਿਲਾਫ ਸੜਕਾਂ ਤੇ ਉਤਰੇ ਸਮਰਥਕ ਉਦੈਪੁਰ ਦੇ ਵਿੱਚ ਪੁਲਿਸ ਦੇ ਨਾਲ ਉਲਝੇ। rajasthan ਦੇ ਵਿੱਚ ਹੋਏ ਸੁਖਦੇਵ ਕਤਲकांड ਤੋਂ ਬਾਅਦ ਪੰਜਾਬ ਪੁਲਿਸ ਵੀ ਮੁਸਤੈਦ। ਸੂਬੇ ਭਰ ਦੇ ਵਿੱਚ ਲਾਇਆ ਆਪਰੇਸ਼ਨ ਸੀਲ। ਸਰਹੱਦੀ ਇਲਾਕਿਆਂ ਤੇ ਇੰਟਰਸਟੇਟ ਬਾਰਡਰਾਂ ਤੇ ਕਰੜੀ ਨਾਕੇਬੰਦੀ। ਪਾਕਿਸਤਾਨ ਦੇ ਕਰਾਚੀ ਦੇ ਵਿੱਚ ਅੱਤਵਾਦੀ ਅਦਨਾਨ ਅਹਿਮਦ ਦਾ ਗੋਲੀਆਂ ਮਾਰ ਕੇ ਕਤਲ। ਲਸ਼ਕਰ ਤਾਇਬਾ ਦਾ ਅੱਤਵਾਦੀ ਸੀ ਅਦਨਾਨ। ਕਸ਼ਮੀਰ ਦੇ ਵਿੱਚ CRPF ਕਾਫਲੇ ਤੇ ਹੋਏ ਹਮਲੇ ਦਾ ਸੀ ਮਾਸਟਰਮਾਈਂਡ। ਪੁਲਿਸ ਭਰਤੀ ਦੇ ਨਾਮ ਤੇ 100 ਕਰੋੜ ਠੱਗਣ ਵਾਲਾ ਅਮਨ ਸਕੋਡਾ ਭਗੌੜਾ ਕਰਾਰ। ਪੁਲਿਸ ਨੇ 2 ਲੱਖ ਦਾ ਰੱਖਿਆ ਇਨਾਮ। ਪੁਲਿਸ ਭਰਤੀ ਅਤੇ ਪ੍ਰਮੋਸ਼ਨ ਦੇ ਨਾਂ ਤੇ ਕੀਤੀ ਸੀ ਠੱਗੀ। ਪੰਜਾਬ ਦੇ ਗਵਰਨਰ ਰਾਸ਼ਟਰਪਤੀ ਨੂੰ ਭੇਜਣਗੇ 3 ਬਿੱਲ। ਜੂਨ ਦੇ ਵਿੱਚ ਵਿਧਾਨ ਸਭਾ ਤੋਂ ਹੋਏ ਸਨ ਪਾਸ। ਗੁਰਬਾਣੀ ਪ੍ਰਸਾਰਣ, ਯੂਨੀਵਰਸਿਟੀ ਚਾਂਸਲਰ ਤੇ DGP ਨਿਯੁਕਤੀ ਨਾਲ ਜੁੜੇ ਹੋਏ ਨੇ ਬਿੱਲ। SGPC ਚੋਣਾਂ ਤੋਂ ਹਰਿਆਣਾ ਨੂੰ ਬਾਹਰ ਰੱਖਣ ਦੀ ਮੰਗ ਨੂੰ ਲੈ ਕੇ ਪਟੀਸ਼ਨ ਦਾਖਲ। ਹਰਿਆਣਾ ਦੇ ਲਈ ਪਹਿਲਾਂ ਹੀ ਵੱਖਰੀ ਕਮੇਟੀ ਹੋਣ ਦੀ ਕਹੀ ਗੱਲ। ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦੇ ਬਾਹਰ ਜ਼ਬਰਦਸਤ ਹੰਗਾਮਾ। ਭੜਕੇ ਮਾਪਿਆਂ ਨੇ ਬੱਚਿਆਂ ਸਮੇਤ ਸਕੂਲ ਦੇ ਬਾਹਰ ਲਗਾਇਆ ਧਰਨਾ। ਵਾਰਡਨ ਦੇ ਖਿਲਾਫ ਕਾਰਵਾਈ ਦੀ ਮੰਗ। ਮੈਸ ਦੇ ਵਿੱਚ ਖਰਾਬ ਖਾਣੇ ਕਰਕੇ ਕਰੀਬ 100 ਬੱਚੇ ਹੋਏ ਸਨ ਬਿਮਾਰ। ਫਰੀਦਕੋਟ ਜੇਲ੍ਹ ਦੇ ਵਿੱਚੋਂ ਫਿਰ ਬਰਾਮਦ ਹੋਏ ਮੋਬਾਈਲ। 12 ਫੋਨ ਅਤੇ 100 ਗ੍ਰਾਮ ਨਸ਼ਾ ਰਿਕਵਰ। ਤਲਾਸ਼ੀ ਦੌਰਾਨ 11 ਮੋਬਾਈਲ ਲਾਵਾਰਿਸ ਹਾਲਤ ਵਿੱਚ ਮਿਲੇ। ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਚੋਂ ਵੀ ਮਿਲੇ 4 ਮੋਬਾਈਲ। ਨਸ਼ੇ ਸਮੇਤ ਮੋਬਾਈਲ ਬੰਦ ਕਰਕੇ ਜੇਲ੍ਹ ਅੰਦਰ ਸੁੱਟਿਆ ਗਿਆ ਸੀ ਪੈਕੇਟ। 16 ਜਰਦੇ ਦੀਆਂ ਪੁੜੀਆਂ ਤੇ 13 ਸਿਗਰਟ ਦੀਆਂ ਡੱਬੀਆਂ ਕੀਤੀਆਂ ਗਈਆਂ ਬਰਾਮਦ। ਜਲਾਲਾਬਾਦ ਦੇ ਵਿੱਚ ਨਾਜਾਇਜ਼ ਮਾਈਨਿੰਗ ਰੋਕਣ ਗਏ ਅਫਸਰ ਤੇ ਹਮਲਾ, ਅਗਵਾ ਕਰ ਕੁੱਟਮਾਰ ਦਾ ਇਲਜ਼ਾਮ। ਪੁਲਿਸ ਨੇ ਮਾਮਲਾ ਦਰਜ ਕਰ ਹਮਲਾਵਰਾਂ ਨੂੰ ਕੀਤਾ ਕਾਬੂ। ਬਠਿੰਡਾ ਦੇ ਵਿੱਚ ਮਾਮੂਲੀ ਤਕਰਾਰ ਨੇ ਧਾਰਿਆ ਖੂਨੀ ਰੂਪ। ਬੀੜੀ ਨਾ ਦੇਣ ਤੇ 26 ਸਾਲ ਦੇ ਨੌਜਵਾਨ ਦਾ ਕਤਲ। ਸ਼ਰਾਬ ਪੀਣ ਦੇ ਦੌਰਾਨ ਹੋਇਆ ਵਿਵਾਦ। ਜਲੰਧਰ ਦੇ ਵਿੱਚ ਮੋਬਾਈਲ ਤੇ ਮਨੀ ਐਕਸਚੇਂਜ ਦੀ ਦੁਕਾਨ ਤੇ ਕੰਮ ਕਰਦੇ ਸ਼ਖਸ ਤੇ ਜਾਨਲੇਵਾ ਹਮਲਾ। ਚਾਕੂ ਨਾਲ ਵਾਰ ਕਰਨ ਦੀ ਕੀਤੀ ਗਈ ਕੋਸ਼ਿਸ਼। ਪੇਮੈਂਟ ਪਾਉਣ ਨੂੰ ਲੈ ਕੇ ਹੋਇਆ ਸੀ ਵਿਵਾਦ। ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਜਿਮ ਕੋਚ ਤੇ ਸ਼ਰੇਆਮ ਫਾਇਰਿੰਗ। ਬਾਈਕ ਸਵਾਰ ਹਮਲਾਵਰਾਂ ਨੇ ਚਲਾਈਆਂ ਗੋਲੀਆਂ। ਜਿਮ ਕੋਚ ਦੇ ਪੈਰ ਤੇ ਲੱਗੀ ਗੋਲੀ। ਲੁਧਿਆਣਾ ਦੇ ਵਿੱਚ ਨਾਮੀ ਕਾਰੋਬਾਰੀ ਦੇ ਘਰ ਲੁੱਟ ਦੀ ਕੋਸ਼ਿਸ਼। ਹਮਲਾਵਰਾਂ ਨੇ ਬਜ਼ੁਰਗ ਮਹਿਲਾ ਨੂੰ ਹਥੌੜੇ ਦੇ ਨਾਲ ਕੀਤਾ ਜ਼ਖਮੀ। ਮੁਹੱਲਾ ਵਾਸੀਆਂ ਨੇ ਲੁਟੇਰਿਆਂ ਨੂੰ ਕੀਤਾ ਕਾਬੂ। ਲੁਧਿਆਣਾ ਦੇ ਵਿੱਚ ਬਾਈਕ ਸਵਾਰ ਤਿੰਨ ਬਦਮਾਸ਼ਾਂ ਨੇ ਗਨ ਪੁਆਇੰਟ ਤੇ ਇੱਕ ਸ਼ਖਸ ਤੋਂ ਖੋਹਿਆ ATM card ਤੇ ਮੋਬਾਈਲ। ATM ਤੋਂ ਕਢਵਾਇਆ 2,64,000 ਰੁਪਏ। ਵਾਰਦਾਤ ਦੀ CCTV ਆਈ ਸਾਹਮਣੇ।
ਗੁਰਦਾਸਪੁਰ ਦੇ ਪਿੰਡ ਮਿਆਣੀ ਝਮੇਲਾ ਦੇ ਵਿੱਚ ਸਨੈਚਿੰਗ, ਦੁਕਾਨ ਤੇ ਬੈਠੀ ਮਹਿਲਾ ਦੇ ਕੰਨਾਂ ਦੀਆਂ ਚਪਟੀਆਂ ਵਾਲੀਆਂ, ਸੋਨੇ ਦੀਆਂ ਵਾਲੀਆਂ ਝਪਟ ਕੇ ਲੁਟੇਰੇ ਹੋਏ ਫਰਾਰ। ਬਟਾਲਾ 'ਚ ਛੋਟਾ ਹਾਥੀ ਚੋਰੀ ਕਰਕੇ ਚੋਰ ਫਰਾਰ, ਬਿਨਾਂ ਚਾਬੀ ਹੀ ਧੱਕਾ ਲਗਾ ਕੇ ਲੈ ਕੇ ਹੋਏ ਫਰਾਰ, ਤਸਵੀਰਾਂ ਸੀਸੀਟੀਵੀ ਦੇ ਵਿੱਚ ਹੋਈਆਂ ਕੈਦ। ਸਮਰਾਲਾ ਪੁਲਿਸ ਨੇ ਨਸ਼ੇ ਸਮੇਤ ਇੱਕ ਮਹਿਲਾ ਤੇ 4 ਹੋਰ ਲੋਕਾਂ ਨੂੰ ਕੀਤਾ ਕਾਬੂ, ਨਸ਼ੀਲੀਆਂ ਗੋਲੀਆਂ ਕੀਤੀਆਂ ਬਰਾਮਦ, ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਕੀਤੀ ਗ੍ਰਿਫਤਾਰੀ, ਸ਼ੱਕ ਦੇ ਆਧਾਰ ਤੇ ਲਈ ਗਈ ਸੀ ਤਲਾਸ਼ੀ। ਫਿਰੋਜ਼ਪੁਰ ਦੇ ਵਿੱਚ ਅਧਿਆਪਕਾਂ ਦੀ ਗੱਡੀ ਸੜਕ ਹਾਦਸੇ ਦੀ ਹੋਈ ਸ਼ਿਕਾਰ, ਹਾਦਸੇ ਦੇ ਵਿੱਚ 3 ਅਧਿਆਪਕ ਹੋਏ ਜ਼ਖਮੀ, ਟਰੱਕ ਦੇ ਨਾਲ ਗੱਡੀ ਟਕਰਾਉਣ ਦੇ ਨਾਲ ਵਾਪਰਿਆ ਹਾਦਸਾ। ਤਲਵੰਡੀ ਸਾਬੋ ਦੇ ਵਿੱਚ 3 ਦਸੰਬਰ ਨੂੰ ਨਿਹੰਗਾਂ ਦੇ ਵੱਲੋਂ ਫੜੇ ਦੋ ਨੌਜਵਾਨਾਂ ਦੇ ਖਿਲਾਫ FIR ਦਰਜ। ਨਿਹੰਗਾਂ ਨੇ ਦੋਹਾਂ ਤੇ ਚਿੱਟਾ ਵੇਚਣ ਅਤੇ ਨਸ਼ਾ ਕਰਨ ਦੇ ਲਾਏ ਸਨ ਇਲਜ਼ਾਮ, ਪੁਲਿਸ ਦੀ ਕਾਰਵਾਈ ਤੇ ਵੀ ਚੁੱਕੇ ਸਨ ਸਵਾਲ। ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਬਰਸੀ ਮੌਕੇ ਸੁਪਰੀਮ ਕੋਰਟ ਕੰਪਲੈਕਸ ਦੇ ਵਿੱਚ ਲਗਾਇਆ ਗਿਆ ਬਾਬਾ ਸਾਹਿਬ ਦਾ ਬੁੱਤ, ਭੇਂਟ ਕੀਤੇ ਗਏ ਸ਼ਰਧਾ ਦੇ ਫੁੱਲ। ਸਿੱਖ ਸੁਪਰ ਹੀਰੋ ਤੇ ਬਣੀ ਫਿਲਮ ਅਮਰੀਕਨ ਸਿੱਖ 2024 ਦੇ ਆਸਕਰ ਪੁਰਸਕਾਰਾਂ ਦੀ ਸੂਚੀ ਦੇ ਵਿੱਚ ਸ਼ਾਮਲ। ਅਮਰੀਕਾ ਦੇ ਵਿੱਚ ਜਨਮੇ ਵਿਸ਼ਵਜੀਤ ਸਿੰਘ ਦੀ ਜ਼ਿੰਦਗੀ ਤੇ ਬਣੀ ਹੈ ਇਹ ਫਿਲਮ। ਸਿੱਖ ਕੈਪਟਨ ਅਮਰੀਕਾ ਦੇ ਵਜੋਂ ਮਸ਼ਹੂਰ ਨੇ ਵਿਸ਼ਵਜੀਤ ਸਿੰਘ।